ਤੈਨੂੰ ਕਿਤੇ ਲੋੜ ਪਈ ਸਾਨੂੰ ਫੋਨ ਕਰ ਲਈ।
ਕੋਈ ਗੱਲ ਨਹੀਂ।
ਰਾਜ ਵਾਲੇ ਨਾਲ ਮੇਰੀ ਵੈਸੇ ਨਹੀਂ ਮੰਗੀ ਭੈਣ ਸੁਣਾਈ ਹੈ।
Thank you.
ਭਾਜੀ, ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਨਾ ਕੋਈ ਉਹ ਥੋੜੀ ਕਾਫੀ ਛੋਟੀ ਖਬਰ ਹੋਵੇ ਨਾ, ਫਿਰ ਤੇ ਚਲੋ ਅਸੀਂ ਸਪੋਰਟ ਕਰਦੇ ਚਲੋ।
ਨਹੀਂ ਨਹੀਂ ਸਰ।
ਇਹ ਛੋਟੀ ਥੋੜੀ ਆ। ਛੋਟੀ ਖਬਰ ਥੋੜੀ ਆ। ਅਗਲੇ ਭੈਣ ਚੋਦ ਚਾਰ ਪੰਜ ਬੰਦਿਆਂ ਨੇ ਮੁੰਡਾ ਹੋਣਾ ਗੱਲ।
ਨਹੀਂ ਨਹੀਂ, ਉਹ ਨਹੀਂ, ਮੈਂ ਗੱਲ ਮੈਂ ਸਹੀ ਕਰਨਾ, ਮੇਰੀ ਘਰ
ਕੋਈ ਗੱਲ ਨਹੀਂ ਯਾਰ, ਅਸੀਂ ਤੇਰੇ ਨਾਲ
ਮੈਂ।
ਅਭਿਸ਼ੇਕ।
ਕੀ ਗੱਲਬਾਤ ਹੋਈ ਜੀ?
ਇਹੀ ਡੈਡੀ ਫੋਨ ਕਰਦੇ ਨਾ ਡੈਡੀ ਨੂੰ ਤੇ ਤਾਇਆ ਨਾਲ ਗੱਲ ਕੀਤੀ ਸੀ ਡੈਡੀ ਨੇ। ਸਾਨੂੰ ਵੀ ਘਰ ਕਈ ਵਾਰੀ ਦੱਸਿਆ ਸੀ ਡੈਡੀ ਨੇ ਤੇ ਬਾਰ-ਬਾਰ ਕਰਦੇ ਸੀ ਗੱਲਾਂ ਫੋਨ ਫਾਨ ਦੇ ਵਿੱਚ ਕਿ ਆ ਤੈਨੂੰ ਬਾਹਰ ਵੱਢ ਦੇਣਾ, ਇਹ ਆ ਉਹ ਆ।
ਅਣਪਛਾਤੇ ਨੰਬਰ। ਕਾਰਨ ਕੀ ਸੀਗਾ?
ਕੰਨ ਪਈ ਆਟੋ ਤੋਂ ਝਗੜਾ ਹੋਇਆ ਮਾੜਾ ਜਿਹਾ, ਉਹੀ ਜਿਹੜੀ ਗਾਹ ਗੂਹ ਤੇ ਗੱਲਬਾਤ ਹੋਈ ਹੈ ਸਵਾਰੀਆਂ ਸੂਰੀਆਂ ਤੋਂ ਹੀ ਥੋੜੀ ਬਹੁਤੀ ਗੱਲ ਹੋਈ ਹੈ ਤੇ ਇਹਨਾਂ ਦੇ ਦਾਤਰ ਲੈ ਕੇ ਪੈ ਗਏ ਆ ਸਾਰੇ ਜਾਣੇ, ਸੱਤ ਅੱਠ ਜਾਣੇ ਸੀ ਇਹ।
ਸਵਾਰੀਆਂ ਸਵੂਰੀਆਂ। ਇਹਨਾਂ ਕੋਲ ਕਾਰ ਹੀ ਸੀ?
ਕਾਰ ਹੀ ਸ਼ਿਫਟ।
ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ।
ਕਾਰ ਵੀ ਬਰਾਮਦ ਆ, ਕਾਰ ਵੀ ਇਹ ਚੋਰੀ ਦੀ ਜਾਂਦੀ ਪਈ ਤੇ ਸੱਤ ਅੱਠ ਜਣੇ ਪੈ ਗਏ ਆ, ਦਾਤਰ ਲੈ ਕੇ ਵੱਡੇ ਆ ਜੀ। ਹੈ ਵੀ ਇਕੱਲਾ ਜਾਣਾ ਸੀ ਡੈਡੀ ਮੇਰਾ, ਸੱਤ ਜਣੇ ਪੈ ਗਏ ਆ ਜੀ।
ਅਸੀਂ ਖੁਦ ਆਪਣਾ ਆਪ ਬਚਾਇਆ ਇਹਨਾਂ ਕੋ, ਅਸੀਂ ਮੌਕੇ ਤੇ ਛਡਾ।
ਅਸੀਂ ਛਡਾਣ ਜਦੋਂ ਗਏ ਸੀ ਨਾ, ਦਾਤਰ ਲੈ ਕੇ ਵੱਡੇ ਵੱਡੇ ਲੱਗੇ ਦੇ ਸੀ ਮਾਰਨ। ਆਪਾਂ ਆਪੂ ਨਹੀਂ ਅੱਗੇ ਗਏ, ਮੈਂ ਤੇ ਮੇਰਾ ਤਾਇਆ ਪਿੱਛੇ ਖਲੋ ਗਏ, ਬਸ ਚੱਲੇ ਦੇ ਸੀ ਅੱਗੇ। ਆਪ ਸਾਨੂੰ ਆਪਣੀ ਜਾਨ ਦੀ ਕਿਤੇ ਸਾਡੇ ਨਾ ਪੈ ਜਾਣ। ਨਸ਼ੇ ਕੀਤੇ ਦੇ ਸੀ, ਨਸ਼ੇ ਕੀਤੇ ਦੇ ਸੀ ਸਰ।
ਮੇਰਾ ਨਾਂ ਜੀ ਜੱਜਪਾਲ।
ਭਾਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਜੀ, ਮੇਰਾ ਭਰਾ ਆਟੋ ਚਲਾਉਂਦਾ ਸੀ, ਜਿਹਦਾ ਨਾਂ ਸੰਨੀ ਲੰਡਾ ਕਰਕੇ ਮਸ਼ਹੂਰ ਆ।
ਜੀ।
ਠੀਕ ਹੈ ਜੀ, ਆਪਣਾ ਮਿਹਨਤ ਕਰਦਾ ਸੀ। ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭੁਗਤਾ ਕੇ ਘਰ ਆਇਆ ਹੈ। ਰੋਟੀ ਪਾਣੀ ਖਾ ਕੇ ਘਰੋਂ ਇਹ ਬਾਹਰ ਨੂੰ ਚਲੇ ਗਿਆ ਤੇ ਮਹੱਲੇ ਦੇ ਮੁੰਡੇ ਆ, ਉਹਨਾਂ ਨੇ ਇਕੱਲੇ ਨੂੰ ਦੇਖ ਕੇ ਤੇ ਇਹ 'ਤੇ ਹਮਲਾ ਕਰਤਾ। ਉਹਨਾਂ ਕੋਲ ਸਵਿਫਟ ਕਾਰ ਸੀ, ਕਾਰ ਉਹਨਾਂ ਨੇ ਫਟਾਫਟ ਰੋਕੀ ਆ। ਕਾਰ ਰੋਕ ਕੇ ਫਟਾਫਟ ਦਾਤਰ ਕੱਢੇ, ਸੂਏ ਸੂਏ ਸੀ ਉਹਨਾਂ ਕੋਲ, ਤੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਬੜੀ ਬੇਰਹਿਮੀ ਦੇ ਨਾਲ ਮਾਰਿਆ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਗਏ ਆ ਛਡਾਉਣ ਵਾਸਤੇ। ਸਾਨੂੰ ਵੀ ਮਤਲਬ ਕਿ ਉਹ ਬੰਦੇ ਅੱਗੋਂ ਮਾਰਨ ਨੂੰ ਫਿਰਦੇ ਸੀ। ਆਪਾਂ ਆਪ ਆਪਣੀ ਜਾਨ ਬਚਾ ਕੇ ਉੱਥੋਂ ਸਾਈਡ ਤੇ ਹੋ ਗਏ।
ਕਾਰਨ ਕੀ ਹੈ, ਝਗੜਾ ਕੀ ਸੀਗਾ?
ਕਾਰਨ ਸਰ ਕੋਈ ਨਹੀਂ, ਇਦਾਂ ਹੀ ਮਾੜੀ ਮੋਟੀ ਸਵਾਰੀ ਆਟੋ ਚਲਾਉਂਦੇ ਆ, ਮਾੜੀ ਮੋਟੀ ਗੱਲਬਾਤ ਹੋਈ ਆ।
ਜੀ।
ਤੇ ਕੋਈ ਏਦਾਂ ਇੰਨੀ ਵੱਡੀ ਕੋਈ ਰੰਜਿਸ਼ ਨਹੀਂ, ਕੋਈ ਇਦਾਂ ਦੀ ਕੋਈ ਦੁਸ਼ਮਣੀ ਨਹੀਂ ਕਿ ਜਿੱਦਾਂ ਕੋਈ ਬੜਾ ਪੁਰਾਣਾ ਸਿਸਟਮ ਚੱਲਦਾ ਬੰਦੇ ਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰਾ ਭਰਾ ਮਿਹਨਤ ਕਰਦਾ ਪਿਆ ਸੀ, ਛੋਟੇ ਛੋਟੇ ਉਹਦੇ ਬੱਚੇ।
ਉਹਨਾਂ ਨਾਲ ਉਹਨਾਂ ਨਾਲ ਆ।
ਜਿਹੜੇ ਦੂਜੇ ਬੰਦੇ ਸੀਗੇ, ਉਹ ਕੀ ਕੰਮ ਕਰਦੇ ਸੀਗੇ?
ਹਾਂਜੀ?
ਜਿਹੜਾ ਨੇ ਮਾਰਿਆ, ਉਹ ਕੀ ਕੰਮ ਕਰਦੇ?
ਵਿਹਲੇ ਸਰ, ਚਿੱਟਾ ਚੁੱਟਾ ਵੇਚਦੇ ਆ। ਉਹਨਾਂ ਦੇ ਮਾਂ ਪਿਓ ਵੀ ਨਹੀਂ ਉਹਨਾਂ ਨੂੰ ਰੋਕਦੇ। ਉਹ ਵਿਹਲੇ ਰਹਿੰਦੇ ਆ, ਕਦੀ ਆਟੋ ਚਲਾ ਲਿਆ, ਕਦੀ ਨਹੀਂ।
ਕਿਆ ਜਸਪਾਲ ਜੀ, ਚੁਣਾਵਾਂ ਦੇ ਦੌਰਾਨ ਸੁਣਿਆ ਕੋਈ ਉਹਨਾਂ ਦੀ ਲੜਾਈ ਹੋਈ ਹੈ ਚੁਣਾਵ ਦੇ ਦੌਰਾਨ ਕੋਈ ਉਹਨਾਂ
ਨਹੀਂ ਸਰ, ਐਸੀ ਕੋਈ ਗੱਲ ਨਹੀਂ ਹੋਈ। ਇਹ ਤੇ ਜਿੰਨੀਆਂ ਮਰਜ਼ੀ ਖਬਰਾਂ ਲੋਕੀ ਡਾਹਣ, ਅਸਲੀਅਤ ਗੱਲ ਇਹੀ ਆ ਕਿ ਐਟੋ ਦੀ ਸਵਾਰੀ ਦੀ ਕੋਈ ਗੱਲਬਾਤ ਮਾੜੀ ਮੋਟੀ ਹੋਈ ਆ, ਏਦਾਂ ਬਹਿਸੋ ਬਹਿਸੀ ਹੋਈ ਆ। ਉਸ ਤੋਂ ਬਾਅਦ ਨਾ ਉਹਨੇ ਕੋਈ ਦਿਲ ਤੇ ਗੱਲ ਲਈ ਕਿ ਮੈਨੂੰ ਇਦਾਂ ਹੋਏਗਾ, ਉਦਾਂ ਹੋਏਗਾ। ਬਟ ਉਹਨੇ ਮੈਨੂੰ ਇੰਨੀ ਗੱਲ ਦਾ ਮੈਸੇਜ ਜ਼ਰੂਰ ਦਿੱਤਾ ਕਿ ਭਾ, ਮੈਂ ਹੁਣ ਸੁਧਰਿਆ, ਮੈਂ ਆਟੋ ਚਲਾਉਣਾ, ਮੈਂ ਆਪਣੇ ਕੰਮ ਨਾਲ ਮਤਲਬ ਰੱਖਦਾ। ਮੈਨੂੰ ਆਹ ਤਿੰਨ ਚਾਰ ਮੁੰਡੇ ਆ ਜਿਹੜੇ ਮੱਕੀ ਮੈਨੂੰ ਜੀਣ ਨਹੀਂ ਦੇ ਰਹੇ। ਮੇਰੇ ਨਾਲ ਉਹਨੇ ਗੱਲ ਸ਼ੇਅਰ ਕੀਤੀ ਆ। ਉਹਦਾ ਬੇਟਾ ਇੱਥੇ ਆਪਣਾ ਐ ਲਾਗੇ, ਇਹਨੂੰ ਵੀ ਉਹਨੇ ਦੱਸਿਆ, ਇਹ ਭਤੀਜਾ ਮੇਰਾ, ਇਹਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਹੈਗੀ ਆ ਤੇ ਮੈਨੂੰ ਮਤਲਬ ਕਿ ਇਹ ਮਾਰਨ ਨੂੰ ਫਿਰਦੇ ਪਏ ਆ। ਠੀਕ ਹੈ ਜੀ, ਇਹ ਗੱਲ ਦੱਸਣ ਤੋਂ ਬਾਅਦ ਪਰਸੋਂ ਗੱਲਬਾਤ ਇਹ ਹੋਈ ਆ ਆਪਣਾ 3 ਤਰੀਕ ਸਾਨੂੰ ਸ਼ਾਮ ਨੂੰ ਦੱਸਿਆ ਜੀ ਕਿ ਮੇਰੇ ਨਾਲ ਇਦਾਂ ਦੀ ਘਟਨਾ ਮਤਲਬ ਕਿ ਹੋ ਰਹੀ ਹੈ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ?
ਪੁਲਿਸ ਨੇ ਸਰ ਦਿੱਤਾ ਸਾਡਾ ਸਾਥ ਔਰ ਉਹਨਾਂ ਦੇ ਨੰਬਰ ਪੁਲਿਸ ਨੇ ਟਰੈਕਿੰਗ ਤੇ ਜੋ ਵੀ ਸਿਸਟਮ ਹੁੰਦਾ ਵਾ ਉਹ ਕਰਕੇ ਤੇ ਉਹ ਬੰਦੇ ਰਾਤੀ ਕੁਛ ਟਰੇਸ।
ਟੋਟਲ ਕਿੰਨੇ ਕੁ ਬੰਦਿਆਂ ਦੇ ਤੁਸੀਂ ਉਹ ਦੋਸ਼ ਲਗਾ ਰਹੇ ਹੋ ਵੀ ਉਹਨਾਂ ਨੇ ਮਾਰਿਆ?
ਇਹ ਜੀ 7-8 ਬੰਦੇ ਹੈਗੇ ਆ ਜੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਕੋਈ ਨਹੀਂ ਸਰ, ਨਾ ਸਾਨੂੰ ਕੋਈ ਪੈਸਾ ਚਾਹੀਦਾ, ਨਾ ਕੋਈ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਵੇਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਹੋਰ ਕੋਈ ਮੰਗ ਨਹੀਂ, ਨਾ ਪ੍ਰਸ਼ਾਸਨ ਕੋਲੋਂ, ਨਾ ਮੀਡੀਆ ਕੋਲੋਂ, ਨਾ ਪੁਲਿਸ ਕੋਲੋਂ। ਅਸੀਂ ਸਿਰਫ ਇਨਸਾਫ ਚਾਹੁੰਦੇ ਹਾਂ। ਜਿਸ ਤਰ੍ਹਾਂ ਮੇਰੇ ਭਰਾ ਨਾਲ ਹੋਇਆ, ਇਸ ਤਰ੍ਹਾਂ ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਇਹੋ ਜਿਹੇ ਗੈਂਗਸਟਰ ਜਿਹੜੇ ਆ ਨਾ ਇਹੋ ਜਿਹਾ ਕੰਮ ਕਰਨ।